ਸੰਗਤ ਸਭ ਨੂੰ ਸਭ ਤੋਂ ਪਹਿਲਾਂ ਜੈ ਗੁਰਦੇਵ, ਜੈ ਭੀਮ ਔਰ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਛੇ ਸੌ ਅਠਤਾਲੀਵੇਂ ਪ੍ਰਕਾਸ਼ ਉਤਸਵ ਦੇ ਸੰਬੰਧ ਸਾਰਿਆਂ ਨੂੰ ਵਧਾਈ। ਮੇਰੇ ਤੋਂ ਪਹਿਲਾਂ ਮਾਸਟਰ ਅਸ਼ੋਕ ਮੱਲ ਜੀ ਨੇ ਬੜੇ ਅੱਛੇ ਵਿਚਾਰ ਦਿੱਤੇ ਆ ਔਰ ਚਰਚਾ ਵੀ ਹੋਈ ਆ, ਹੋਰ ਤਾਰਾ ਚੰਦ ਜੱਗੂ ਜੀ ਨੇ ਕੀਤੀ ਸੀਗੀ ਕਿ ਵੀਹ ਸੌ ਸਤਾਈ 'ਚ ਜਿਹੜਾ ਉਹ ਛੇ ਸੌ ਪੰਜਾਹਵਾਂ ਗੁਰਪੁਰਬ ਸ਼੍ਰੀ ਰਵਿਦਾਸ ਮਹਾਰਾਜ ਜੀ ਦਾ ਆ ਰਿਹਾ। ਜਿਹੜਾ ਆਪਾਂ ਕਲਪਨਾ ਰੋਡ ਵਾਲੀ ਟ੍ਰੈਫਿਕ ਦੀ ਗੱਲ ਕਰਦੇ ਜਾਂ ਹੋਰ ਟ੍ਰੈਫਿਕ ਦੀ ਗੱਲ ਕਰਦੇ ਹਾਂ, ਤੇ ਜਦੋਂ ਸ਼ਤਾਬਦੀਆਂ ਮਨਾਈਆਂ ਜਾਂਦੀਆਂ ਤਾਂ ਸਰਕਾਰਾਂ ਬਹੁਤ ਵੱਡੇ ਉਪਰਾਲੇ ਕਰਦੀਆਂ। ਮੈਨੂੰ ਇਹ ਬਹੁਤੀ ਆਸ ਨਹੀਂ ਕਿ ਸਰਕਾਰ ਜਿਹੜੀ ਉਹ ਸਾਡੇ ਲਈ, ਕਿਉਂਕਿ ਅਸੀਂ ਚੌਥੇ ਬੋਰਡ ਵਾਲੇ ਜਮਾ ਰਹੇ ਹਾਂ, ਜਿੱਦਾਂ ਅਮਿਤ ਸ਼ਾਹ ਨੇ ਸਾਨੂੰ ਦੇਸ਼ ਦੀ ਸੰਸਦ ਦੇ ਵਿੱਚ ਦਿੱਲੀ ਕੀਤਾ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੂੰ, ਜਿਨ੍ਹਾਂ ਨੇ ਆਪਣਾ ਸਰਬੰਸ ਵਾਰ ਕੇ ਔਰ ਇਸ ਦੇਸ਼ ਨੂੰ ਸੰਵਿਧਾਨ ਦਿੱਤਾ ਔਰ ਸਾਨੂੰ ਹੱਕ ਹਕੂਕ ਦਿੱਤੇ। ਮੈਂ ਮੇਰੀ ਫੋਰਟੀ ਥ੍ਰੀ ਏਜ ਆ, ਪਝੱਤਰ ਸਾਲ ਸੰਵਿਧਾਨ ਲਾਗੂ ਹੋਏ ਨੂੰ ਹੋ ਗਏ ਔਰ ਬਹੁਤੇ ਸਾਰੇ ਸਾਥੀਆਂ ਨੂੰ ਚੌਥੇ ਬੋਰਡ ਦਾ ਵੀ ਨਹੀਂ ਪਤਾ ਹੋਣਾ ਔਰ ਸਾਡੇ ਬਜ਼ੁਰਗਾਂ ਦਾ ਹਾਲਾਤ ਕੀ ਸੀ ਉਹਦੇ ਬਾਰੇ ਵੀ ਨਹੀਂ ਪਤਾ ਹੋਣਾ, ਕਿਉਂਕਿ ਉਹਦੇ ਤੇ ਚਰਚਾ ਨਹੀਂ ਹੁੰਦੀ। ਸਾਡੇ ਬਜ਼ੁਰਗਾਂ ਨੂੰ ਛੱਪੜਾਂ ਤੇ ਕੰਢਿਆਂ ਤੇ ਰਹਿਣ ਲਈ ਮਜਬੂਰ ਕੀਤਾ ਜਾਂਦਾ ਸੀਗਾ ਔਰ ਮਰੇ ਪਸ਼ੂਆਂ ਦਾ ਮਾਸ ਖਾਣ ਲਈ ਮਜਬੂਰ ਕੀਤਾ ਜਾਂਦਾ ਸੀ, ਕੱਫਣ ਪਹਿਨਣ ਲਈ ਮਜਬੂਰ ਕੀਤਾ ਜਾਂਦਾ ਸੀ। ਨਾ ਸਾਡੇ ਕੋਲ ਐਜੂਕੇਸ਼ਨ ਸੀ, ਨਾ ਚੰਗਾ ਖਾਣ ਦਾ ਪ੍ਰਬੰਧ ਸੀ, ਨਾ ਕੁਛ ਹੋਰ ਸੀਗਾ। ਇਹੋ ਜਿਹੀ ਤਰਸਯੋਗ ਹਾਲਤ ਸੀ ਸਾਡੀ। ਹੁਣ ਜਦੋਂ ਗੁਰੂ ਰਵਿਦਾਸ ਜੀ ਦਾ ਛੇ ਸੌ ਪੰਜਾਹਵਾਂ ਪ੍ਰਕਾਸ਼ ਉਤਸਵ ਆ ਰਿਹਾ, ਪੰਜਾਬ ਦੇ ਵਿੱਚ ਸਾਡੀ ਜਿਹੜੀ ਚਾਲੀ ਪਰਸੈਂਟ ਦੇ ਘੱਟੋ ਘੱਟ ਕਰੀਬ ਸ਼ਡਿਊਲ ਕਾਸਟਾਂ ਦੀ ਆਬਾਦੀ ਆ, ਤਾਂ ਜਿਹੜਾ ਸਾਡਾ ਬਜਟ ਬਣਦਾ ਆ ਉਹ ਕਦੀ ਵੀ ਥੱਲੇ ਲਾਗੂ ਨਹੀਂ ਹੁੰਦਾ ਕਿਸੇ ਵੀ ਖਿੱਤੇ 'ਚ, ਚਾਹੇ ਉਹ ਐਜੂਕੇਸ਼ਨ ਦਾ ਖਿੱਤਾ ਹੋਵੇ, ਚਾਹੇ ਡਿਵੈਲਪਮੈਂਟ ਦਾ ਹੋਵੇ, ਚਾਹੇ ਨੌਕਰੀਆਂ ਦਾ ਹੋਵੇ, ਚਾਹੇ ਸਾਡੇ ਨਾਲ ਸਮਾਜ ਨੂੰ ਹੋਰ ਸਹੂਲਤਾਂ ਦੇਣੀਆਂ ਹੋਣ, ਉਹ ਕਦੀ ਸਾਡੇ ਲਈ ਜਿਹੜਾ ਲਾਗੂ ਨਹੀਂ ਹੁੰਦਾ, ਨਾ ਹੀ ਉਹ ਲਾਗੂ ਹੁੰਦਾ। ਸਰਕਾਰ ਨੂੰ ਹੁਣ ਤੋਂ ਹੀ ਚੇਤਨ ਕਰਨਾ ਪੈਣਾ ਕਿ ਵੀਹ ਸੌ ਸਤਾਈ ਚ ਗੁਰੂ ਰਵਿਦਾਸ ਜੀ ਦਾ ਛੇ ਸੌ ਪੰਜਾਹਵਾਂ ਪ੍ਰਕਾਸ਼ ਉਤਸਵ ਆ ਤੇ ਸਰਕਾਰ ਸਾਡੇ ਲਈ ਕਿੱਡਾ ਬਜਟ ਰੱਖਦੀ ਹੈ ਤੇ ਸਾਡੇ ਲਈ ਕੀ ਕਰਦੀ ਹੈ। ਅਸੀਂ ਸਰਕਾਰ ਤੋਂ ਕੀ ਮੰਗਣਾ? ਦੇ ਨਾਂ ਤੇ ਯੂਨੀਵਰਸਿਟੀ ਮੰਗਣੀ ਆ, ਅਸੀਂ ਬੀਜੇ ਵਰਗਾ ਦੁਆਬੇ ਦੇ ਵਿੱਚ ਹਸਪਤਾਲ ਮੰਗਣਾ, ਅਸੀਂ ਕਿੰਨੀਆਂ ਹੋਰ ਐਜੂਕੇਸ਼ਨ ਇੰਸਟੀਚਿਊਟ ਜਾਂ ਕੋਈ ਸਕਿੱਲ ਨਾਲ ਰਿਲੇਟਡ ਕੋਈ ਚੀਜ਼ ਅਸੀਂ ਮੰਗਣੀ ਆ। ਇੱਥੇ ਸਾਡੇ ਨੂਰਮਹਿਲ ਰੋਡ ਚਮੜਾ ਮੰਡੀ ਵਾਲੇ ਬੈਠੇ ਆ, ਇਹ ਵਿਚਾਰੇ ਫਸੇ ਰਹਿੰਦੇ, ਕੋਈ ਪੋਲਿਊਸ਼ਨ ਡਿਪਾਰਟਮੈਂਟ ਦੀ ਵਿਧਾਨ ਸਭਾ 'ਚ, ਦੇਸ਼ ਦੀ ਪਾਰਲੀਮੈਂਟ 'ਚ ਵੀ ਜਾ ਕੇ ਅੰਮ੍ਰਿਤਪਾਲ ਦੀ ਗੱਲ ਹੋ ਸਕਦੀ ਆ, ਪਰ ਸ਼ਡਿਊਲ ਕਾਸਟਾਂ ਦੀ, ਬਾਕੀ ਲੋਕਾਂ ਦੀ ਕਦੀ ਵੀ ਗੱਲ ਕੋਈ ਕਰਦਾ। ਇਹਨਾਂ ਦੇ ਵੀ ਗੁੱਟ ਭੰਨੋ, ਇਹਨਾਂ ਦੇ ਜਿੰਨੇ ਐਮਪੀ ਐਮਐਲਏ ਆ ਬਣ ਕੇ ਜਾਂਦੇ, ਜਿੱਤ ਕੇ ਜਾਂਦੇ ਚੌਂਤੀ ਰਿਜ਼ਰਵ ਸੀਟਾਂ ਤੋਂ, ਤੇ ਜੇ ਤੁਸੀਂ ਨਾ ਸੰਭਲੇ ਤਾਂ ਰਿਜ਼ਰਵੇਸ਼ਨ ਵੀ ਗਈ, ਸੰਵਿਧਾਨ ਵੀ ਗਿਆ ਤੇ ਰਹਿਣਾ ਕੁਛ ਨਹੀਂ ਹੈਗਾ। ਕੋਈ ਕਾਰੋਬਾਰ ਵੀ ਸਾਡੇ ਕੋਲ ਹੈ ਨਹੀਂ। ਇਟਲੀ ਭੱਜ ਜਾਂਗੇ, ਜਰਮਨ ਫਰਾਂਸ ਭੱਜ ਜਾਂਗੇ, ਅਮਰੀਕਾ ਆਸਟ੍ਰੇਲੀਆ ਭੱਜ ਜਾਂਗੇ, ਭੱਜ ਕੇ ਵੀ ਕਿੰਨਾ ਚਿਰ ਚੱਲਣਾ ਕੰਮ, ਇੱਥੇ ਲੜ- ਲੜਾਈ ਲੜਨੀ ਪੈਣੀ ਦੇਸ਼ ਦੇ ਅੰਦਰ।
ਤੇ ਜਦ ਤੱਕ ਤੁਸੀਂ ਦੋ ਅਪ੍ਰੈਲ ਵਾਲਾ ਐਪੀਸੋਡ ਹੋ ਜਾਂਦਾ, ਬੈਨਾ ਕਾਂਡ ਹੋ ਜਾਂਦਾ, ਉਹਨਾਂ ਚੀਜ਼ਾਂ ਨੂੰ ਅਸੀਂ ਅਮ, ਦੇਖ ਕੇ ਪੁਰਾਤਨ ਚੀਜ਼ਾਂ ਨੂੰ ਤਾਂ ਹੁੱਬਦੇ ਰਹਿੰਦੇ ਆ, ਤੇ ਆਉਣ ਵਾਲਾ ਸਮਾਂ ਸਾਡੇ ਲਈ ਕਿਹੋ ਜਿਹਾ ਆ ਰਿਹਾ, ਉਹ ਉਹਦੇ ਬਾਰੇ ਅਸੀਂ ਵਿਚਾਰ ਚਰਚਾ ਨਹੀਂ ਕਰਦੇ। ਛੇ ਸੌ ਪੰਜਾਹਵਾਂ ਪ੍ਰਕਾਸ਼ ਉਤਸਵ ਆ ਰਿਹਾ, ਸਰਕਾਰ ਨੂੰ ਕਹੋ ਤਾਂ ਰਿੰਗ ਰੋਡ ਬਣਾ ਕੇ ਦਿਓ ਸਾਨੂੰ। ਨਗਰ ਕੀਰਤਨ ਸਾਨੂੰ ਸਭ ਤੋਂ ਵੱਧ ਪ੍ਰੋਬਲਮ ਆਉਂਦੀ ਆ, ਤੇ ਜੇ ਉਹ ਬਾਹਰੋਂ ਬਾਹਰ ਟ੍ਰੈਫਿਕ ਚੱਲਦਾ ਹੋਵੇ ਤਾਂ ਅਸੀਂ ਆਪਣਾ ਪ੍ਰੋਗਰਾਮ ਆਲੀਸ਼ਾਨ ਤਰੀਕੇ ਨਾਲ, ਵਧੀਆ ਤਰੀਕੇ ਨਾਲ ਕਰ ਸਕਦੇ ਹਾਂ। ਸਰਕਾਰ ਬਜਟ ਦੇਵੇ ਉਹਦੇ ਲਈ। ਇਹ ਬਾਕੀ ਜਗ੍ਹਾ ਤਾਂ ਨਗਦ ਰੁਪਈਏ ਚੱਕ ਕੇ ਸੁੱਟਦੇ ਆ, ਪੰਜਾਹ ਪੰਜਾਹ ਲੱਖ, ਕਰੋੜ ਕਰੋੜ ਰੁਪਈਆ, ਲਓ ਜੀ ਚੰਗੇ ਟੈਂਟ ਲਾਓ ਜੀ, ਲੰਗਰ ਕਰੋ ਜੀ, ਫਲਾਨਾ ਕਰੋ ਜੀ, ਧਮਕੜਾ ਕਰੋ ਜੀ, ਸਰਕਾਰ ਕਰੂਗੀ ਜੀ। ਤੇ ਸਾਡੇ ਵਾਰੀ ਸਾਡੀ ਕੋਈ ਗੱਲ ਸੁਣਨ ਨੂੰ ਤਿਆਰ ਨਹੀਂ। ਬਿਜਲੀ ਬੋਰਡ ਵਾਲਿਆਂ ਦੇ ਮਗਰ ਘੁੰਮਣਾ ਪੈਂਦਾ, ਪੰਜਾਬ ਪੁਲਿਸ ਨੂੰ ਕਹਿਣਾ ਪੈਂਦਾ ਇੰਨੇ ਬੰਦੇ ਲਾਓ ਜੀ, ਜੇ ਕਰੋ ਜੀ, ਉਹ ਕਰੋ ਜੀ। ਤੇ ਇਹ ਗੁਰੂ ਰਵਿਦਾਸ ਜੀ ਦੇ ਜਨਮ ਉਤਸਵ ਦੇ ਨਾਲ ਸੰਬੰਧਿਤ ਜਸ਼ਨਾਂ ਦੇ ਲਈ ਵੀ ਸਰਕਾਰ ਨੂੰ ਸੁਹਿਰਦ ਹੋਣਾ ਚਾਹੀਦਾ। ਇਹ ਸੁਹਿਰਦ ਉਦੋਂ ਹੋਣਾ ਜਦੋਂ ਉਹਨਾਂ ਦੇ ਆਪਾਂ ਗਲ 'ਚ ਅੰਗੂਠਾ ਦੇਣਾ। ਇਸ ਕਰਕੇ ਇਹ ਆਪਾਂ ਬਹੁਤਾ ਪੋਲੀਟੀਕਲ ਬੰਦਿਆਂ ਤੇ ਡਿਪੈਂਡੈਂਟ ਨਾ ਰਹੀਏ। ਧਾਰਮਿਕ ਸੰਸਥਾ ਜਿਹੜੀ ਸਾਡੇ ਲਈ ਸਰਵਉੱਚ ਸੰਸਥਾ ਆ, ਸਾਡਾ ਗੁਰੂ ਪਹਿਲਾਂ ਆ, ਤੇ ਸਾਨੂੰ ਜਿਹੜਾ ਗੁਰਦੁਆਰਾ ਪ੍ਰਬੰਧਕ ਕਮੇਟੀਆਂ, ਜਿਹੜੇ ਸਾਡੇ ਮੁਖੀ ਆ, ਜਿਹੜੇ ਸਾਡੇ ਆਗੂ ਆ, ਉਹ ਚੰਗੀ ਅਗਵਾਈ ਦੇਣ ਔਰ ਸਮਾਜ ਨੂੰ ਸੇਧ ਦੇਣ ਔਰ ਸਮਾਜ ਦੀ ਲੜਾਈ ਲੜਨ। ਅਸੀਂ ਤੁਹਾਡੇ ਨਾਲ ਆ, ਕਿਸੇ ਤਰ੍ਹਾਂ ਦੀ ਵੀ ਲੜਾਈ ਹੋਵੇ। ਆਹ ਪਿਛਲੇ ਸਮੇਂ 'ਚ ਆਪਾਂ ਸਾਰਿਆਂ ਨੇ ਅਹ, ਰੌਲਾ ਪਾ ਕੇ ਜਿਹੜਾ ਗੁਰਦਾਸ ਜੀ ਬਾਰੇ ਔਰ ਸੰਤ ਨੰਜਣ ਦਾਸ ਮਹਾਰਾਜ ਬਾਰੇ ਗਲਤ ਬੋਲਿਆ, ਭਾਵੇਂ ਸਾਡੇ ਸਮਾਜ ਦੇ ਵਿਅਕਤੀ ਸੀ, ਮੈਂਟਲੀ ਅਪਸੈਟ ਸੀਗਾ, ਉਹ ਉਹਦੇ ਖਿਲਾਫ ਮੁਕੱਦਮਾ ਦਰਜ ਕਰਾਇਆ। ਉਹਦੇ ਲਈ ਵੀ ਸਾਨੂੰ ਆਉਣ ਵਾਲੇ ਸਮੇਂ ਲਈ ਚੰਗੇ ਉਪਰਾਲੇ ਕਰਨੇ ਚਾਹੀਦੇ ਆ ਔਰ ਅਹ, ਆਪਾਂ ਨੂੰ ਲਿਖਤੀ ਸਰਕਾਰ ਨੂੰ ਭੇਜਦੇ ਰਹਿਣਾ ਚਾਹੀਦਾ ਕਿ ਆਹ ਸਾਡੀਆਂ ਪ੍ਰੋਬਲਮਸ ਆਉਂਦੀਆਂ ਹੈਗੀਆਂ। ਜੇ ਉਹ ਰਿੰਗ ਰੋਡ ਬਣ ਜੂਗੇ ਦੋਨੇ ਪਾਸੇ ਨੂੰ, ਤਾਂ ਸਾਡੀ ਬਹੁਤ ਸਾਰੀ ਸਮੱਸਿਆ, ਜਿਹੜੇ ਲੋਕ ਇੱਥੇ ਫਸਦੇ, ਡਿਸਟਰਬ ਹੁੰਦੇ ਆ, ਉਹ ਹੱਲ ਹੋ ਜਾਣੀ ਹੈਗੀ ਆ, ਕਿਉਂਕਿ ਡੀਐਮਸੀ, ਸੀਐਮਸੀ ਨੂੰ ਲੋਕ ਜਾਂਦੇ, ਐਂਬੂਲੈਂਸਾਂ ਜਾਂਦੀਆਂ, ਹੋਰ ਬੜੀ ਪ੍ਰੋਬਲਮਸ ਆਉਂਦੀਆਂ। ਲੋਕ ਮੁੜ ਕੇ ਨਗਰ ਕੀਰਤਨ ਤਾਂ ਆਪਾਂ ਕਹਿੰਦੇ ਆ ਕਿ ਵਿਸ਼ਵ ਦਾ ਸਭ ਤੋਂ ਵੱਡਾ ਨਗਰ ਕੀਰਤਨ ਔਰ ਹੈ ਵੀ ਆ, ਤਾਂ ਪਰ ਸਾਨੂੰ ਉਹਦੇ ਮੁਤਾਬਕ ਸਰਕਾਰ ਦਾ ਜੋ ਬਣਦਾ ਉਹ ਮਿਲਣਾ ਚਾਹੀਦਾ। ਇੰਨੀਆਂ ਬੇਨਤੀਆਂ ਕਰਦਾ ਹਾਂ ਕਿ ਮੇਰੀ ਬੇਨਤੀ ਤੇ ਗੌਰ ਕੀਤੀ ਜਾਊਗੀ। ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ।